ਸਤਿ ਸ਼੍ਰੀ ਅਕਾਲ ਜੀ ਬਾਈ ਜੀ, ਸਭ ਤੋਂ ਪਹਿਲਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਗੱਲ ਕਰਾਂਗੇ Shubhkaran ਵੀਰੇ ਦੀ। Shubhkaran ਭਰਾ ਸਾਡੇ ਵਿਚਕਾਰ ਨਹੀਂ, ਪਰ ਦਿਲਾਂ ਦੇ ਵਿੱਚ ਰਹੇਗਾ। ਸ਼ਹੀਦ ਹੋਇਆ ਖਨੌਰੀ ਬਾਰਡਰ ਤੇ, ਗੋਲੀ ਵੱਜੀ ਆ ਗਿੱਚੀ 'ਚ। ਤੇ ਸ਼ੇਅਰ ਜ਼ਰੂਰ ਕਰ ਦਿਓ ਵੀਡੀਓ ਨੂੰ, ਕਿਉਂਕਿ ਉਹ ਸਾਡੇ ਦਿਲਾਂ ਦੇ ਵਿੱਚ ਹਮੇਸ਼ਾ ਰਹੇਗਾ। ਪਰ ਅੱਜ Shubhkaran ਦੇ ਨਾਂ ਤੇ ਬਹੁਤ ਸਾਰੇ ਫਰਾਡ ਹੋ ਰਹੇ ਨੇ ਬਾਈ ਜੀ ਸੋਸ਼ਲ ਮੀਡੀਆ ਦੇ ਉੱਤੇ। ਬਹੁਤ ਸਾਰੇ ਫਰਾਡ ਇਸ ਲਈ ਹੋ ਰਹੇ ਨੇ ਕਿਉਂਕਿ ਅੱਜ ਹਰ ਇੱਕ Shubhkaran ਦੇ ਪਰਿਵਾਰ ਦੇ ਨਾਲ ਖੜਾ, Shubhkaran ਦੇ ਨਾਲ ਖੜਾ, Shubhkaran ਨੂੰ ਇਨਸਾਫ ਦਿਵਾਉਣ ਦੇ ਲਈ ਆਵਾਜ਼ ਚੱਕੀ ਜਾ ਰਹੀ ਆ, ਕੈਂਡਲ ਮਾਰਚ ਕੀਤੇ ਜਾ ਰਹੇ ਨੇ। ਪਰ ਬਹੁਤ ਸਾਰੇ ਸੋਸ਼ਲ ਮੀਡੀਆ ਤੇ ਅਜਿਹੇ ਲੋਕ ਵੀ ਨੇ, ਅਜਿਹੇ ਲਿੱਚੜ ਲੋਕ ਵੀ ਨੇ, ਅਜਿਹੇ ਭੁੱਖੇ ਨੰਗੇ ਲੋਕ ਵੀ ਨੇ ਜਿਹੜੇ ਇਸ ਦਾ ਨਜਾਇਜ਼ ਫਾਇਦਾ ਉਠਾ ਰਹੇ ਨੇ। ਬਿਲਕੁਲ ਬਾਈ ਜੀ, ਉਹ ਲੋਕਾਂ ਤੋਂ ਪੈਸੇ ਆਪਣੇ ਅਕਾਊਂਟ ਦੇ ਵਿੱਚ, ਖਾਤਿਆਂ ਦੇ ਵਿੱਚ ਪਵਾ ਰਹੇ ਨੇ। ਪਰ ਜਿਹੜਾ ਅਕਾਊਂਟ ਨੰਬਰ ਸ਼ੌਂਕੀ ਸਰਦਾਰ ਨੇ ਦੱਸਿਆ ਉਹ ਬਿਲਕੁਲ ਸਹੀ ਹੈ, ਠੀਕ ਹੈ ਜੀ, ਕਿਉਂਕਿ ਬਾਈ ਨੇ ਕਿਹਾ ਕਿ ਮੈਨੂੰ ਜਿੰਨੀ ਵੀ ਅਰਨਿੰਗ ਹੋਏਗੀ ਸਾਰੀ ਅਰਨਿੰਗ ਮੈਂ ਉਸ ਨੂੰ ਦਵਾਂਗਾ, ਆਪਣੇ ਕੋਲੋਂ ਹੀ ਪੈਸੇ ਦਿੱਤੇ ਹਨਾ। ਸਾਰਿਆਂ ਨੂੰ ਸਪੋਰਟ ਕਰਨੀ ਚਾਹੀਦੀ ਹੈ, ਅਸੀਂ ਵੀ ਕਰਾਂਗੇ। ਪਰ ਬਾਈ ਜੀ ਬਹੁਤ ਸਾਰੇ ਸੋਸ਼ਲ ਮੀਡੀਆ ਦੇ ਉੱਤੇ ਤੁਸੀਂ ਦੇਖ ਸਕਦੇ ਹੋ, ਕੋਈ Shubhkaran ਦਾ ਚਾਚਾ, ਕੋਈ Shubhkaran ਦਾ ਪਿਓ ਬਣ ਰਿਹਾ ਤੇ ਸਕੈਨਰ ਲਾ ਰਿਹਾ ਫੋਟੋਆਂ ਦੇ ਨਾਲ, ਠੀਕ ਹੈ। ਫੋਟੋਆਂ ਤਾਂ ਬਿਲਕੁਲ ਅਸਲੀ ਹੋਣਗੀਆਂ, ਪਰ ਅੱਗੇ ਇੱਕ ਸਕੈਨਰ ਲਾ ਰਹੇ ਨੇ। ਤੁਸੀਂ ਦੇਖ ਸਕਦੇ ਹੋ ਕਿ ਇਸ ਸਕੈਨਰ ਦੇ ਉੱਤੇ ਸਾਨੂੰ ਪੇਮੈਂਟ ਭੇਜੋ, Shubhkaran ਦੇ ਪਰਿਵਾਰ ਤੱਕ ਜਾਏਗੀ, Shubhkaran ਦੇ ਪਰਿਵਾਰ ਦਾ ਕਰਜ਼ਾ ਹਲਕਾ ਹੋਏਗਾ, Shubhkaran ਦਾ ਕਰਜ਼ਾ ਘੱਟ ਕੀਤਾ ਜਾਏਗਾ, Shubhkaran ਦੀ ਹੈਲਪ ਹੋਏਗੀ। ਪਰ ਲੋਕ ਬਹਿਕਾਵੇ ਦੇ ਵਿੱਚ ਆ ਰਹੇ ਨੇ, ਲੋਕ ਮਦਦ ਕਰਨ ਦੇ ਲਈ ਉਹਨਾਂ ਨੂੰ ਗੂਗਲ ਪੇ ਪੇਮੈਂਟ ਕਰ ਰਹੇ ਨੇ, ਉਹਨਾਂ ਨੂੰ ਜੀਪੇ ਕਰ ਰਹੇ ਨੇ, ਫੋਨਪੇ ਕਰ ਰਹੇ ਨੇ, ਟਰਾਂਸਫਰ ਕਰ ਰਹੇ ਨੇ, ਖਾਤਿਆਂ ਦੇ ਵਿੱਚ ਪੇਮੈਂਟ ਪਾ ਰਹੇ ਨੇ। ਬਾਈ ਜੀ ਇੱਦਾਂ ਦਾ ਕੁਝ ਵੀ ਨਾ ਕਰੋ। ਜੇ ਤੁਹਾਨੂੰ ਲੱਗਦਾ ਉਸਦੇ ਪਰਿਵਾਰ ਦੇ ਕੋਲ ਜਾ ਕੇ, ਠੀਕ ਆ, ਬੱਲੋਂ ਪਿੰਡ ਆ ਬਾਈ ਦਾ, ਉਹਨਾਂ ਨੂੰ ਜਾ ਕੇ ਸਹਾਇਤਾ ਕਰ ਸਕਦੇ ਹੋ, ਠੀਕ ਹੈ ਜੀ, ਜਾਂ ਕੋਈ ਉਹਨਾਂ ਦੇ ਪਰਿਵਾਰ ਦੇ ਨਾਲ ਗੱਲਬਾਤ ਕਰਕੇ ਅਕਾਊਂਟ ਦੇ ਵਿੱਚ ਪੈਸਾ ਪਾ ਸਕਦੇ ਹੋ। ਵੱਧ ਤੋਂ ਵੱਧ ਤਾਂ ਯਾਰ ਕੈਸ਼ ਹੀ ਦੇ ਕੇ ਆਓ ਹੈ ਨਾ, ਜੇ ਦੇਣਾ ਆਪਾਂ ਨੇ ਉਹਨਾਂ ਦਾ ਕਰਜ਼ਾ ਉਤਾਰਨਾ। ਪਰ ਸੋਸ਼ਲ ਮੀਡੀਆ 'ਤੇ ਕੋਈ ਵੀ ਤੁਹਾਨੂੰ ਫੋਟੋ ਦਿਖਦੀ ਆ, ਠੀਕ ਹੈ, ਕੋਈ ਵੀ ਤੁਹਾਨੂੰ ਮੈਸੇਜ ਆਉਂਦਾ, ਕੋਈ ਵੀ WhatsApp 'ਤੇ ਮੈਸੇਜ ਆਉਂਦਾ ਕਿ Shubhkaran ਦੇ ਖਾਤੇ 'ਚ ਪੈਸੇ ਪਾਓ, ਮੈਸੇਜ ਆਉਂਦਾ ਵੀ ਇਸ ਖਾਤੇ ਦੇ ਵਿੱਚ ਪੈਸੇ ਪਾਓ, ਜਾਂ ਗੂਗਲ ਪੇ ਨੰਬਰ ਆਉਂਦਾ, ਕੋਈ ਸਕੈਨਰ ਆਉਂਦਾ, ਤਾਂ ਉਸ ਨੂੰ ਡਿਲੀਟ ਕਰੋ ਅਤੇ ਡਿਲੀਟ ਕਰਵਾਓ, ਠੀਕ ਹੈ। ਕਿਸੇ ਦਾ ਪੈਸਾ ਬਾਈ ਜੀ ਬਹੁਤ ਮਿਹਨਤ ਨਾਲ ਬਣਦਾ, ਕਿਸੇ ਦਾ ਪੈਸਾ ਖਰਾਬ ਹੋਏਗਾ, ਕਿਸੇ ਗਲਤ ਹੱਥੇ ਚੜ੍ਹੇਗਾ ਅਤੇ ਤੁਸੀਂ ਬਾਅਦ 'ਚੋਂ ਪਛਤਾਓਗੇ। ਪੈਸਾ ਤੁਹਾਡਾ ਇੰਨੀ ਮਿਹਨਤ ਨਾਲ ਕਮਾਇਆ ਹੋਇਆ ਉਹ ਸਿੱਧੇ ਰਸਤੇ, ਸਿੱਧੇ ਰਾਹ, ਸਿੱਧੀ ਜਗ੍ਹਾ ਜਿੱਥੇ ਜਾਣਾ ਚਾਹੀਦਾ ਉੱਥੇ ਨਹੀਂ ਪਹੁੰਚੇਗਾ, ਤਾਂ ਬੜਾ ਤੁਹਾਡਾ ਵੀ ਮਨ ਦੁਖੇਗਾ। ਤਾਂ ਇੱਦਾਂ ਦੇ ਬਹੁਤ ਸਾਰੇ ਫਰਾਡ ਹੋ ਰਹੇ ਨੇ। ਸਾਰਿਆਂ ਨੂੰ ਸਾਨੂੰ ਚਾਹੀਦਾ ਕਿ ਇੱਕ ਹੋ ਕੇ ਉਸ ਪਰਿਵਾਰ ਦੇ ਨਾਲ ਖੜ੍ਹਨਾ ਅਤੇ ਇਨਸਾਫ ਦਿਵਾਉਣਾ ਆਪਾਂ ਸਾਰਿਆਂ ਨੇ।
ਪਰ ਸੋਸ਼ਲ ਮੀਡੀਆ ਤੇ ਇੱਦਾਂ ਦੀ ਕੋਈ ਵੀ ਪੋਸਟ ਆਉਂਦੀ ਹੈ ਜਿੱਥੇ ਸਕੈਨਰ ਲੱਗਿਆ, ਠੀਕ ਹੈ, ਜਾਂ ਕਿਸੇ ਨੇ ਅਟੈਚ ਕੀਤਾ ਵਾ, ਕੋਈ ਖਾਤਾ ਕੀਤਾ ਵਾ ਫੋਟੋ ਦੇ ਨਾਲ, ਉਹਨਾਂ ਡੈਡੀ ਦੀ ਫੋਟੋ ਲਾ ਕੇ ਜਾਂ ਪਰਿਵਾਰ ਦੀ ਭੈਣ ਦੀ ਫੋਟੋ ਲਾ ਕੇ ਜਾਂ ਕਿਸੇ ਦੀ ਫੋਟੋ ਲਾ ਕੇ, ਯਾਰ ਇੱਦਾਂ ਨਾ ਕਰੋ। ਹੱਥ ਜੋੜ ਕੇ ਬੇਨਤੀ ਆ, ਜੇ ਕੋਈ ਹੋਰ ਨਹੀਂ ਦੇਖਦਾ, ਇਨਸਾਨ ਨਹੀਂ ਦੇਖਦਾ, ਤਾਂ ਰੱਬ ਜ਼ਰੂਰ ਦੇਖਦਾ। ਇੱਦਾਂ ਦੇ ਪੈਸੇ ਬਾਈ ਜੀ ਹਜਮ ਨਹੀਂ ਹੁੰਦੇ ਜਿੱਦਾਂ ਦਾ ਤੁਸੀਂ ਕੰਮ ਕਰ ਰਹੇ ਹੋ। ਵੀਡੀਓ ਨੂੰ ਸ਼ੇਅਰ ਕਰ ਦਿਓ। ਸਤਿ ਸ਼੍ਰੀ ਅਕਾਲ ਜੀ। ਪੇਜ ਨੂੰ ਫੋਲੋ ਕਰ ਲਿਓ ਅਣਖ ਪੰਜਾਬ ਦੀ ਨੂੰ। ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ ਦੀ ਅਪਡੇਟ ਤੁਹਾਨੂੰ ਅਸੀਂ ਦਿੰਦੇ ਰਹਾਂਗੇ। ਸਤਿ ਸ਼੍ਰੀ ਅਕਾਲ ਜੀ।